ਆਪਦੀ ਮੁੱਖ ਸਮੱਸਿਆ ਨੂੰ ਲੈ ਕੇ, ਜਿਹੜੀ ਮੁੱਖ ਸਮੱਸਿਆ ਹਰੇਕ ਪਿੰਡ ਦੇ ਵਿੱਚ ਹੈ ਜਾਂ ਉਹ ਜਗ੍ਹਾ ਹਰੇਕ ਪਿੰਡ ਦੇ ਵਿੱਚ ਹੈ ਜਿਹੜੀ ਸ਼ਾਮਲਾਟ ਹੈ ਜਾਂ ਗੜਿਆਂ ਵਾਲੀ ਜਮਾ ਜਗ੍ਹਾ ਹੈ, ਹਰੇਕ ਪਿੰਡ ਦੇ ਵਿੱਚ ਰੂੜੀਆਂ ਲੱਗੀਆਂ ਹੋਈਆਂ। ਔਰ ਸੇਖੇ ਪਿੰਡ ਦੇ ਮਜ਼ਦੂਰਾਂ ਨੇ ਵੀ ਇਹੀ ਮੰਗ ਕੀਤੀ ਆ ਕਿ ਅਸੀਂ ਵੀਹ ਪੱਚੀ ਸਾਲ ਤੋਂ ਜਿੱਥੇ ਰੂੜੀਆਂ ਲਾਉਂਦੇ ਆ ਰਹੇ ਹੈਗੇ ਆ, ਉਹ ਸਾਨੂੰ ਪੱਕੇ ਤੌਰ ਤੇ ਜਗ੍ਹਾ ਦਿੱਤੀ ਜਾਵੇ। ਸਾਡਾ ਕਿਸੇ ਨਾਲ ਵੈਰ ਨਹੀਂ, ਵਿਰੋਧ ਨਹੀਂ ਹੈਗਾ। ਤਾਂ ਇਹਨਾਂ ਦੀ ਗੱਲ ਸੁਣਨ ਦੀ ਬਜਾਏ ਕੁਛ ਕੁ ਪਿੰਡ ਦੇ ਚੌਧਰੀ ਜਿਹੜੇ ਉਸ ਜਗ੍ਹਾ ਦੇ ਉੱਤੇ ਆਪਦਾ ਹੱਕ ਜਤਾਉਂਦੇ ਆ, ਜਦ ਕਿ ਉਹਨਾਂ ਦਾ ਵਿੱਚ ਲੱਲਾ ਨਹੀਂ ਖੱਖਾ ਨਹੀਂ ਹੈਗਾ, ਇਹ ਤਾਂ ਸਿਰਫ ਰੂੜੀਆਂ ਲਈ ਜਗ੍ਹਾ ਮੰਗ ਰਹੇ ਹੈਗੇ। ਤੇ ਬਹੁਤ ਸਾਰੇ ਵੱਡੇ ਚੌਧਰੀਆਂ ਦੇ ਘਰ ਆ ਜਿਹੜੇ ਉਹ ਸ਼ਾਮਲਾਟ ਦੇ ਵਿੱਚ ਪਾਏ ਹੋਏ ਹੈਗੇ ਆ। ਜਦੋਂ ਰੂੜੀਆਂ ਲਈ ਜਗ੍ਹਾ ਮੰਗੀ ਜਾਂਦੀ ਆ ਤਾਂ ਇਥੋਂ ਦੀ ਪੰਚਾਇਤ ਵੱਲੋਂ, ਸਿੱਖ ਦੀ ਵੱਲੋਂ, ਸਰਪੰਚ ਵੱਲੋਂ ਉਹ ਜਗ੍ਹਾ ਨੂੰ ਆ ਜਿਹੜਾ ਗੁਰਦੁਆਰੇ ਦਾ ਨਾਂ ਲੈ ਕੇ ਧਾਰਮਿਕ ਮਸਲਾ ਬਣਾ ਕੇ ਉਹ ਜਗ੍ਹਾ ਨੂੰ ਠੇਕੇ ਤੇ ਚਾੜ੍ਹ ਦਿੱਤਾ ਜਾਂਦਾ। ਤਾਂ ਉਹਦੇ ਵਿੱਚ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਬੰਦਾ ਕੋਈ, ਉਹਨੂੰ ਉਹ ਜ਼ਮੀਨ ਉਹ ਆਈ ਹੋਈ, ਉਹਦੀ ਚਰੀ ਬੀਜੀ ਹੋਈ ਉਹਦੇ 'ਚ। ਤੁਸੀਂ ਦੇਖੋ ਕਿ ਇਹਨਾਂ ਮਜ਼ਦੂਰਾਂ ਨੇ ਪੰਦਰਾਂ ਵੀਹ ਸਾਲ ਜਿਹੜਾ ਉਜਾੜ ਪਿਆ ਸੀ, ਟੋਏ ਟਿੱਬੇ ਸੀ, ਉੱਥੇ ਭਰਤ ਪਾਈ, ਜਿਹਦੇ ਵਿੱਚ ਪਿੰਡ ਦੇ ਕਿਸਾਨ ਵੀ ਸੀ, ਮਜ਼ਦੂਰ ਵੀ ਸੀ, ਉਹਨੂੰ ਪੂਰਿਆ ਤੇ ਰੂੜੀਆਂ ਦਾ ਉੱਥੇ ਆਪਦਾ ਪ੍ਰਬੰਧ ਕੀਤਾ, ਕਿਉਂਕਿ ਦੋ ਦੋ ਤਿੰਨ ਤਿੰਨ ਮਰਲਿਆਂ ਦੇ ਵਿੱਚ ਇਹ ਲੋਕ ਆ ਜਿਹੜੇ ਉਹ ਰਹਿ ਰਹੇ, ਇਹਨਾਂ ਕੋਲੇ ਕੂੜਾ ਸਿੱਟਣ ਨੂੰ ਵੀ ਜਗ੍ਹਾ ਨਹੀਂ। ਪਰ ਜਿਵੇਂ ਆਪਾਂ ਕਹਿ ਦਈਏ ਕਿ ਵੋਟਾਂ ਤੋਂ ਪਹਿਲਾਂ ਤਾਂ ਭਾਬੀ ਨੂੰ ਵੀ ਭੈਣ ਕਹਿ ਜਾਂਦੇ ਆ, ਉਹੀ ਗੱਲ ਇੱਥੋਂ ਦੇ ਸਰਪੰਚ ਦੀ ਆ। ਵੋਟਾਂ ਤੋਂ ਪਹਿਲਾਂ ਕੁਝ ਹੋਰ ਸੀ, ਮੀਸਣਾ ਬਣਿਆ ਹੋਇਆ ਸੀ, ਪਰ ਉਸ ਤੋਂ ਬਾਅਦ ਆਪਦਾ ਰੰਗ ਆ ਜਿਹੜਾ ਉਹ ਦਿਖਾਉਣਾ ਸ਼ੁਰੂ ਕਰਤਾ ਚੌਧਰੀਆਂ ਦੇ ਨਾਲ ਰਲ ਕੇ। ਮੰਗ ਮਜ਼ਦੂਰਾਂ ਦੀ ਕੀ ਆ ਕਿ ਰੂੜੀਆਂ ਲਈ ਕੋਈ ਪੰਜ ਪੰਜ ਚਾਰ ਚਾਰ ਮਰਲੇ ਆ ਜਿਹੜੇ ਉਹ ਚਾਹੀਦੇ ਹੈਗੇ ਆ। ਜਿਹਨੇ ਚਰੀ ਵਾਹੀ ਜਾਂ ਚਰੀ ਬੀਜੀ ਆ ਜਿਹਨੇ, ਉਹਦੇ ਤੇ ਕੋਈ ਕਾਰਵਾਈ ਨਹੀਂ। ਮਜ਼ਦੂਰਾਂ ਨੇ ਜਿਹੜੇ ਦੋ ਚਾਰ ਮਰਲੇ ਸੀ ਉਹਦੇ ਚ ਆਪਦੀ ਰੂੜੀ ਲਾਈ, ਉਹ ਬੰਦੇ ਨੇ ਗੈਰ ਕਾਨੂੰਨੀ ਢੰਗ ਨਾਲ ਚਰੀ ਬੀਜੀ, ਉਹਨਾਂ ਨੇ ਆਪਦਾ ਕੂੜਾ ਕਰਕਟ ਸੁੱਟਣਾ ਸ਼ੁਰੂ ਕਰਤਾ ਮਜ਼ਦੂਰਾਂ ਨੇ। ਉਲਟਾ ਪੁਲਿਸ ਹੀ ਮਜ਼ਦੂਰਾਂ ਨੂੰ ਸਰਪੰਚ ਦੇ ਕਹਿਣ ਤੇ, ਪੰਚਾਇਤ ਦੇ ਕਹਿਣ ਤੇ, ਉਹ ਚੌਧਰੀ ਦੇ ਕਹਿਣ ਤੇ ਉਹਨੂੰ ਫੜ ਕੇ ਇੱਥੇ ਡੱਕਤਾ। ਤਾਂ ਉਹਨੂੰ ਪੇਂਡੂ ਮਜ਼ਦੂਰ ਯੂਨੀਅਨ ਦੀ ਅਗਵਾਈ ਦੇ ਵਿੱਚ ਉੱਥੋਂ ਹੀ ਛੁਡਾ ਕੇ ਲਗਾਈ। ਤਾਂ ਅਸੀਂ ਚਾਹੁੰਦੇ ਹੈਗੇ ਆ ਕਿ ਜਿਹੜੀ ਕਿਸਾਨਾਂ ਮਜ਼ਦੂਰਾਂ ਦੀ ਭਾਈਚਾਰਕ ਸਾਂਝ ਹੈ, ਅਸੀਂ ਇਹਨੂੰ ਬਰਕਰਾਰ ਰੱਖਣਾ ਚਾਹੁੰਦੇ ਆ। ਕੁਝ ਕੁ ਲੋਕ ਜਿਹੜੇ ਕਹਿੰਦੇ ਹੈਗੇ ਆ ਕਿ ਮਜ਼ਦੂਰ ਆ ਜਿਹੜੇ, ਉਹ ਭਾਈਚਾਰਾ ਬਣਾ ਕੇ ਨਹੀਂ ਰੱਖਣਾ ਚਾਹੁੰਦੇ। ਜੇ ਕੋਈ ਸਾਡੀ ਬੁਨਿਆਦੀ ਮੰਗ ਨੂੰ ਮੰਨਣਾ ਨਹੀਂ ਚਾਹੁੰਦਾ, ਕੋਈ ਪੰਚਾਇਤ ਮੰਨਣਾ ਨਹੀਂ ਚਾਹੁੰਦੀ, ਤਾਂ ਇਹੋ ਜਿਹੀ ਭਾਈਚਾਰਕ ਸਾਂਝ ਤੋਂ ਅਸੀਂ ਟਿੰਡੀਆਂ ਨਹੀਂ ਲੈਣੀਆਂ ਹੈਗੀਆਂ। ਟੁੱਟਦੀ ਤਾਂ ਟੁੱਟ ਜੇ, ਪਰ ਗੱਲ ਕੀ ਆ ਕਿ ਜਦੋਂ ਅਸੀਂ ਆਪਦਾ ਹੱਕ ਮੰਗਦੇ ਆ ਤਾਂ ਚੌਧਰੀਆਂ ਨੂੰ ਸੱਤੀ ਕੱਪੜੀ ਅੱਗ ਲੱਗ ਜਾਂਦੀ ਹੈ ਇਹ ਵੀ ਲੈ ਇਹ ਵੀ ਆਹ ਲੋਕ ਆ ਜਿਹੜੇ ਲੈ ਰੂੜੀਆਂ ਨੂੰ ਥਾਂ ਭਾਲਦੇ ਆ। ਆ ਕਈ ਤਾਂ ਕਹੀ ਜਾਂਦੇ ਆ ਨਰੇਗਾ ਦਾ ਕੰਮ ਚੱਲਦਾ, ਇਹ ਬੰਦ ਹੋ ਗਿਆ, ਕਣਕ ਫ੍ਰੀ ਦੀ ਮਿਲਦੀ ਹੈ ਇਹਨਾਂ ਨੂੰ। ਅਸੀਂ ਸਿਰਫ ਤੇ ਸਿਰਫ ਇਹੀ ਮੰਗ ਕਰ ਰਹੇ ਹਾਂ ਕਿ ਮਜ਼ਦੂਰਾਂ ਨੂੰ ਜਿੰਨੀ ਜਗ੍ਹਾ ਹੈਗੀ ਆ, ਪਹਿਲੀ ਗੱਲ ਤਾਂ ਉੱਥੇ ਹੀ ਉਹਦਾ ਪ੍ਰਬੰਧ ਕੀਤਾ ਜਾਵੇ ਕੂੜੇ ਕਰਕਟ ਦਾ ਰੂੜੀਆਂ ਵਾਸਤੇ, ਨਹੀਂ ਤਾਂ ਉਹਦਾ ਬਦਲਵਾਂ ਢੰਗ ਹੈ। ਪਿਛਲੇ ਦਿਨੀਂ ਗੱਲ ਪਿੰਡ ਦੀ ਭਾਈ ਸਿੱਖ ਨੇ ਤੋਰੀ ਕਿ ਅਸੀਂ ਜਥੇਬੰਦੀ ਨਾਲ ਪਿੰਡ ਦੇ ਲੋਕਾਂ ਨਾਲ ਬੈਠਣਾ ਚਾਹੁੰਦੇ ਆ, ਤਾਂ ਪਿੰਡ ਦੇ ਪੱਚੀ ਤੀਹ ਚਾਲੀ ਸਰਪੰਚ ਨੇ ਸੱਦੇ, ਦੂਜੀ ਧਿਰ ਵੀ ਸੱਦੀ, ਦੂਜੀ ਧਿਰ ਨੂੰ ਵੀਆਈਪੀ ਟ੍ਰੀਟਮੈਂਟ ਦਿੱਤਾ, ਮਤਲਬ ਉਹਨਾਂ ਨੂੰ ਠੰਡਾ ਦਿੱਤਾ ਪੁੱਛਿਆ, ਇਹ ਇਹਨਾਂ ਨੂੰ ਵਿਚਾਰਿਆਂ ਨੂੰ ਬਾਹਰ ਚ ਘਿਰਾਈ ਰੱਖਿਆ, ਕਹਿੰਦੇ ਸਾਡੇ ਪਸ਼ੂ ਡਰਦੇ ਆ। ਜਦ ਇਹ ਜਦੋਂ ਵੋਟਾਂ ਲੈਣੀਆਂ ਸੀ, ਇਹਨਾਂ ਲੋਕਾਂ ਨੇ ਭਾਂਡੇ ਢੀਂਡੇ ਧੋਤੇ ਉਹਨਾਂ ਦੇ। ਕੀ ਗੱਲ ਹੋਈ ਭਾਈ, ਵੋਟਾਂ ਤੋਂ ਪਹਿਲਾਂ ਨਹੀਂ ਪਸ਼ੂ ਡਰਦੇ ਸੀ ਤੁਹਾਡੇ? ਜਦੋਂ ਇਹਨਾਂ ਨੇ ਆਪਦੇ ਹੱਕ ਦੀ ਗੱਲ ਕਰ ਲਈ, ਸਰਪੰਚ ਦੇ ਪਸ਼ੂ ਵੀ ਡਰਨ ਲੱਗ ਗਏ, ਸਰਪੰਚ ਨੂੰ ਇਹ ਵੀ ਹੋਣ ਲੱਗ ਗਿਆ ਕਿ ਮੈਂ ਪਤਾ ਨਹੀਂ ਖਰੀ ਕੀ ਸ਼ੈ ਆ। ਤਾਂ ਸਰਪੰਚੀਆਂ ਆਉਂਦੀਆਂ ਜਾਂਦੀਆਂ ਰਹਿਣੀਆਂ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ। ਅਸੀਂ ਵੀ ਚਾਹੁੰਦੇ ਹਾਂ ਕਿ ਪਿੰਡ ਦੇ ਵਿੱਚ ਵਾਦ ਵਿਵਾਦ ਨਾ ਫੈਲੇ, ਭਾਈਚਾਰਕ ਸਾਂਝ ਬਣੀ ਰਹੇ। ਭਾਈਚਾਰਕ ਸਾਂਝ ਤਾਂ ਹੀ ਬਣੀ ਰਹੂਗੀ ਜੇ ਕੋਈ ਭਾਈਚਾਰਕ ਸਾਂਝ ਰੱਖਣੀ ਚਾਹੁੰਦਾ। ਇਸ ਕਰਕੇ ਮਜ਼ਦੂਰਾਂ ਦੀ ਰੂੜੀਆਂ ਲਾਉਣ ਵਾਲੀ ਜਗ੍ਹਾ ਜਿਹੜੀ ਇਹਨਾਂ ਦੀ ਬੁਨਿਆਦੀ ਮੰਗ ਹੈ, ਇਹ ਇਹਨੂੰ ਪੰਚਾਇਤ ਨੂੰ ਪਹਿਲ ਦੇ ਆਧਾਰ ਤੇ ਨਜਿੱਠਣਾ ਚਾਹੀਦਾ ਸੀ, ਨਾ ਕਿ ਇਹਨੂੰ ਮੁੱਦਾ ਬਣਾ ਕੇ ਮਜ਼ਦੂਰਾਂ ਨੂੰ ਪਾਰਟੀ ਬਣਾਉਣ ਵਾਸਤੇ ਸਰਪੰਚ ਨੂੰ ਇਸ ਪਾਸੇ ਜਾਣਾ ਚਾਹੀਦਾ ਸੀ। ਤੁਸੀਂ ਚੈਨਲਾਂ ਤੇ ਸੁਣਿਆ, ਸਰਪੰਚ ਦੀ ਜਿਹੜੀ ਬੋਲਚਾਲ ਉਹ ਚੋਂ ਸਾਫ਼ ਹੈ ਜਿਹੜੀ ਉਹ ਗੁੰਡਾਗਰਦੀ ਝਲਕਦੀ ਹੈਗੀ ਆ। ਪੱਤਰਕਾਰ ਦੇ ਗਲ ਪੈ ਗਏ ਉੱਥੇ ਸਰਪੰਚ ਦੇ ਬੰਦੇ ਉਹਦੀ ਮੌਜੂਦਗੀ ਦੇ ਵਿੱਚ। ਤੇ ਜਦੋਂ ਸਾਡਾ ਕੋਈ ਬੰਦਾ ਗੱਲ ਕਰਦਾ ਹੈਗਾ, ਉਹਦਾ ਕਹਿ ਦਿੰਦੇ ਆ ਕਿ ਇਹ ਝੂਠ ਬੋਲਦੇ ਆ, ਅੱਸੀ ਚਾਲੀ ਪੰਜਾਹ ਬੰਦੇ ਤੇ ਦੂਜੇ ਸੱਚ ਬੋਲਦੇ ਆ। ਇੱਕ ਸਰਪੰਚ ਬੰਦਾ ਸੱਚ ਬੋਲਦਾ, ਜਦ ਕਿ ਆਹ ਗਰੀਬ ਬੰਦੇ, ਜਿਹਨੂੰ ਆਪਾਂ ਕਹਿੰਦੇ ਜਿਹਦੀ ਲਾਠੀ ਉਹਦੀ ਮੱਝ, ਉਹ ਹੁਣ ਇਹਨਾਂ ਕੋਲ ਡਾਂਗ ਵੀ ਆ, ਰਾਜ ਵੀ ਆ, ਤੇਜ ਵੀ ਆ, ਉਹਦਾ ਗਲਤ ਪ੍ਰਯੋਗ ਕਰ ਰਹੇ ਆ। ਪਰ ਇਹਨਾਂ ਨੂੰ ਹਰੇਕ ਸਰਕਾਰ ਨੂੰ ਮੂੰਹ ਦੀ ਖਾਣੀ ਪਈ ਆ। ਸੇਖੇ ਦੇ ਮਜ਼ਦੂਰਾਂ ਦੀ ਰੂੜੀਆਂ ਵਾਲੀ ਮੰਗ ਜਿਹੜੀ ਜਾਇਜ਼ ਹੈ, ਇਹਨੂੰ ਤੁਰੰਤ ਜਿਹੜਾ ਉਹ ਹੱਲ ਕਰਨਾ ਚਾਹੀਦਾ ਹੈ। ਪ੍ਰਸ਼ਾਸਨ ਨੂੰ ਇਹਦੇ ਵੱਲ ਖਾਸ ਤੌਰ ਤੇ ਧਿਆਨ ਦੇਣਾ ਚਾਹੀਦਾ ਹੈ। ਇਹਨਾਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।